ਹਾਂਜੀ ਪੰਜਾਬੀਓ, ਕੀ ਹਾਲ ਹੈ? ਇਹ ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਹੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਰਿਆਂ ਤੋਂ ਪਹਿਲਾਂ ਤਾਂ ਫਰੀਦਕੋਟ ਤੇ ਖਡੂਰ ਸਾਹਿਬ ਦੇ ਜਿੰਨੇ ਵੀ ਵੋਟਰ ਆਗੇ, ਹੱਥ ਬੰਨ੍ਹ ਕੇ ਬਹੁਤ ਬਹੁਤ ਧੰਨਵਾਦ, ਸਲਾਮ ਕਰਦੇ ਹਾਂ ਦੋਸਤੋ, ਜਿਨ੍ਹਾਂ ਨੇ ਕਿ ਆਪਣੇ ਤੇ ਪੰਥ ਨੂੰ ਮਿਹਣਾ ਨਹੀਂ ਆਉਣ ਦਿੱਤਾ ਤੇ ਮਗਰਲਾ ਮਿਹਣਾ ਮੰਨ ਲਾ ਵੀ ਲਾਹਤਾ ਖਡੂਰ ਸਾਹਿਬ ਵਾਲਿਆਂ ਨੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਫਰੀਦਕੋਟ ਤੇ ਖਡੂਰ ਸਾਹਿਬ ਵਾਲੇ ਵੋਟਰਾਂ ਦਾ, ਜਿਨ੍ਹਾਂ ਨੇ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਜੀ ਦੀ ਤੇ ਭਾਈ ਸਰਬਜੀਤ ਸਿੰਘ ਜੀ ਦੀ ਜਿੱਤ ਦਵਾ ਕੇ ਸਾਰੇ ਦੁਨੀਆ ਦੇ ਵਿੱਚ ਇੱਕ ਇਤਿਹਾਸ ਰਚਤਾ ਕਿ ਪੰਜਾਬੀ ਜੋ ਕਹਿੰਦੇ ਆ ਉਹ ਕਰਦੇ ਵੀ ਹੈਗੇ। ਬਹੁਤ ਬਹੁਤ ਧੰਨਵਾਦ। ਹੁਣ ਇੱਕ ਗੱਲ ਕਰਨੀ ਚਾਹੁੰਦਾ ਦੋਸਤੋ ਮੈਂ, ਪਹਿਲਾਂ ਉਹਦੀ ਬਹੁਤ ਇੱਜ਼ਤ ਕਰਦੇ ਹੁੰਦੇ ਸੀ ਅਸੀਂ, ਉਹਦੇ ਨਾਂ ਦੇ ਮੂਹਰੇ ਬਾਪੂ ਸਿਮਰਨਜੀਤ ਸਿੰਘ ਮਾਨ ਦਾ ਸ਼ਬਦ ਲਾਉਂਦੇ ਹੁੰਦੇ ਸੀ ਅਸੀਂ ਖੁਦ। ਜਦੋਂ ਤੋਂ ਉਹ ਦੀਪ ਸਿੱਧੂ ਬਾਈ ਉਹਦੀ ਸਪੋਰਟ ਕਰ ਗਿਆ ਤੇ ਕਹਿ ਗਿਆ ਵੀ ਆਪਾਂ ਨੂੰ ਹੱਕ ਇਸੇ ਨੇ ਦਵਾ ਕੇ ਦੇਣੇ, ਇਹੀ ਆਪਣਾ ਜੋ ਬੁੱਢਾ ਜਰਨੈਲ ਹੈ। ਉਦੋਂ ਬਾਅਦ ਦੋਸਤੋ ਮੰਨ ਲਾ ਵੀ ਵੋਟਾਂ ਪੈਂਦੀਆਂ, ਸਰਕਾਰ ਆਮ ਆਦਮੀ ਪਾਰਟੀ ਦੀ ਬਣਦੀ ਹੈ, ਸੀਟ ਖਾਲੀ ਹੋ ਜਾਂਦੀ ਹੈ ਸੰਗਰੂਰ ਤੋਂ, ਤੇ ਉੱਥੇ ਇਹ ਸਿਮਰਨਜੀਤ ਸਿੰਘ ਮਾਨ ਜੀ ਐਮਪੀ ਉੱਠਦੇ ਆ ਤੇ ਉੱਥੋਂ ਜਿੱਤ ਜਾਂਦੇ ਹੈਗੇ। ਉਦੋਂ ਬਾਅਦ ਹੁਣ ਇਹਨਾਂ ਨੇ ਆ ਕੇ ਮੰਨ ਲਾ ਵੀ ਥੋੜ੍ਹਾ ਜਿਹਾ ਆਪਣੇ ਆਪ 'ਚ ਹੀ ਉਹ ਹੋ ਗਏ ਵੀ ਖਣੀ ਮੈਂ ਕਿੱਡਾ ਕੁ ਉਹ ਹੋ ਗਿਆ, ਕਿੱਡੀ ਕੁ ਪਾਰਟੀ ਬਣ ਗਈ ਮੇਰੀ। 13 ਦੇ 13 ਸੀਟਾਂ ਤੇ ਇਹਨੇ ਆਪਦੇ ਕੈਂਡੀਡੇਟ ਦੇ ਤੇ। ਖਡੂਰ ਸਾਹਿਬ ਤੋਂ ਵੀ ਸਿੱਖ ਪੰਥ ਦੀ ਮੰਨ ਲਾ ਵੀ ਇਹ ਡਰਦਾ ਮਾਰਾ ਰੱਖ ਲਓ, ਕਿਵੇਂ ਰੱਖ ਲਓ, ਇਹਨੇ ਉੱਥੋਂ ਕੈਂਡੀਡੇਟ ਆਪਦਾ ਵਾਪਸ ਲੈ ਲਿਆ। ਆਪਾਂ ਉਸ ਕੰਮ ਦੀ ਸ਼ਲਾਘਾ ਕਰਦੇ ਹਾਂ ਇਹਦੀ। ਦੂਜੇ ਨੰਬਰ ਤੇ ਇਹਨੇ ਤੇ ਭਾਈ ਵਡਾਲਾ ਨੇ ਫਰੀਦਕੋਟ ਸਰਬਜੀਤ ਸਿੰਘ ਦੇ ਬਰਾਬਰ ਐ ਦੋ ਉਤਾਰ ਤੇ ਐ। ਸਰਬਜੀਤ ਸਿੰਘ ਨੂੰ, ਭਾਈ ਨੂੰ ਕਾਂਗਰਸ, ਅਕਾਲੀ ਤੇ ਆਪ ਵਾਲਿਆਂ ਤੋਂ ਨਹੀਂ ਕੋਈ ਖਤਰਾ ਸੀ, ਸਿੱਖ ਨੂੰ ਖਤਰਾ ਹੁੰਦਾ ਆਪਣੇ ਕੌਮ ਦੇ ਜਿਹੜੇ ਵਿੱਚ ਗੱਦਾਰ ਹੁੰਦੇ ਆ। ਇਹ ਸ਼ਬਦ ਤਾਂ ਕਹਿਣੇ ਪੈਂਦੇ, ਇਹਨਾਂ ਨੇ ਸਾਬਤ ਕਰਤਾ ਦੋਸਤੋ। ਫਿਰ ਇਹਨੂੰ ਇੱਕ ਪਾਰਟੀ ਪੱਤਰਕਾਰ ਬੰਦੇ ਨੇ ਪੁੱਛਿਆ, ਕਹਿੰਦਾ ਜੀ ਜਦੋਂ ਤੁਸੀਂ ਐਮਪੀ ਦਾ ਇਲੈਕਸ਼ਨ ਜਿੱਤੇ ਹੋ ਤੇ ਤੁਹਾਡੀ ਜਿੱਤ ਦੇ ਵਿੱਚ ਕਹਿੰਦਾ ਮੰਨ ਲਾ ਵੀ ਸ਼ਹੀਦ ਭਾਈ ਦੀਪ ਸਿੱਧੂ ਤੇ ਸਿੱਧੂ ਮੂਸੇ ਵਾਲੇ ਦਾ ਵੀ ਕੋਈ ਬਹੁਤ ਵੱਡਾ ਯੋਗਦਾਨ ਰਿਹਾ। ਇਹ ਬੰਦੇ ਨੇ ਐਂ ਮੁੱਛਾਂ ਜਿਹੀਆਂ ਝੜੀਆਂ ਜਿਵੇਂ ਬਿੱਲੀ ਦੀ ਪੂਛ ਨੂੰ ਨਹੀਂ ਵਟਾ ਆਉਂਦਾ ਹੁੰਦਾ ਐਂ, ਮੇਰਾ 40 ਸਾਲਾਂ ਦਾ ਤਜਰਬਾ, ਮੈਂ 40 ਸਾਲਾਂ ਦੇ ਨੇ ਕੰਮ ਕੀਤਾ। ਮੈਂ ਉਹਨੂੰ ਸਿਮਰਨਜੀਤ ਸਿੰਘ ਮਾਨ ਤੈਨੂੰ ਹੁਣ ਪੁੱਛਣਾ ਚਾਹੁੰਦਾ ਵੀ ਤੇਰਾ 40 ਸਾਲਾਂ ਦਾ ਤਜਰਬਾ ਹੁਣ ਕਿੱਥੇ ਗਿਆ?
ਕਿੱਥੇ ਗਿਆ ਤੇਰਾ 40 ਸਾਲਾਂ ਦਾ ਕੰਮ ਕੀਤਾ? ਤੇਰੀ ਅਕਲ ਟਿਕਾਣੇ ਲਿਆਤੀ? ਇਹ ਪਬਲਿਕ ਇਸ ਤਰ੍ਹਾਂ ਹੀ ਕਰਦੀ ਹੁੰਦੀ ਹੈ। ਤੇ ਜੇ ਉਹਦੇ ਤੂੰ ਚਾਰ ਸ਼ਬਦ ਹੀ ਇਸ ਬੰਦੇ ਦੇ ਸਲਾਹੀਅਤਾ 'ਚ ਲਾ ਦਿੰਦਾ ਵੀ ਹਾਂ ਭਾਈ, ਉਹ ਨੌਜਵਾਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਹੋ ਸਕਦਾ ਪਰਮਾਤਮਾ ਤੈਨੂੰ ਜਿਤਾ ਦਿੰਦਾ, ਕਿਤੇ ਲੋਕਾਂ ਦੇ ਮਨਾਂ 'ਚ ਵਸ ਜਾਂਦਾ। ਫੇਰ ਤੂੰ ਚਲੋ ਸਰਕਾਰਾਂ ਨਾ ਕਹਿਣ, ਮੰਨਣ ਨਾ ਕਰਨ, ਤੂੰ ਮੰਨ ਲਾ ਭਗਤ ਸਿੰਘ ਨੂੰ ਅੱਜ ਵੀ ਅੱਤਵਾਦੀ ਮੰਨਦਾ ਹੈਗਾ। ਤੇ ਇੱਕ ਗੱਲ ਤੂੰ ਆਪਦੇ ਮੂੰਹ ਨਾਲ ਮੰਨਿਆ ਹੋਇਆ ਕਿ ਮੈਂ ਮੀਟ ਵੀ ਖਾਂਦਾ ਹੈਗਾ। ਦੱਸੋ ਬਈ, ਇੱਕ ਪਾਸੇ ਖਾਲਿਸਤਾਨ, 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 ਖਾਲਿਸਤਾਨ ਦਾ ਢੰਡੋਰਾ ਪਿੱਟਣ ਵਾਲਿਆ, ਕਿਤੇ ਤੂੰ ਆਪਦੀ ਗੱਡੀ ਤੇ ਲਾਇਆ ਖਾਲਿਸਤਾਨ ਦਾ ਝੰਡਾ? ਆਪਦੀ ਗੱਡੀ ਤੇ ਲਿਖਾਇਆ ਤੂੰ ਖਾਲਿਸਤਾਨ ਜਿੰਦਾਬਾਦ? ਆਪਦੇ ਘਰ ਦੇ ਉੱਤੇ ਲਾਇਆ ਤੂੰ? ਆਪਦੇ ਗੇਟ ਦੇ ਉੱਤੇ ਲਾਈ ਆ ਪਲੇਟ ਵੀ ਖਾਲਿਸਤਾਨ ਜਿੰਦਾਬਾਦ? ਦੋਸਤੋ, ਇੰਨੀਆਂ ਕੁ ਗੱਲਾਂ ਕਹਿੰਦੇ ਹੋਏ ਵੀਡੀਓ ਜ਼ਿਆਦਾ ਲੰਬੀ ਹੋ ਜੂ। ਗੁੱਸਾ ਤਾਂ ਆਉਂਦਾ ਜੇ ਕੋਈ ਆਪਦਾ ਬੰਦਾ ਮੰਨ ਲਾ ਵੀ ਆਪਦੇ ਦੀ ਪਿੱਠ 'ਚ ਛੁਰਾ ਮਾਰਦਾ ਹੈਗਾ। ਹੈਂ ਦੋਸਤੋ, ਇੰਨੀਆਂ ਕੁ ਗੱਲਾਂ ਕਹਿੰਦੇ ਹੋਏ ਦੁਬਾਰੇ ਫੇਰ ਮੈਂ ਧੰਨਵਾਦ ਕਰਦਾ ਫਰੀਦਕੋਟ ਦੇ ਲੋਕਾਂ ਦਾ ਤੇ ਖਡੂਰ ਸਾਹਿਬ ਦੇ ਲੋਕਾਂ ਦਾ, ਜਿਨ੍ਹਾਂ ਨੇ ਇਹਨੂੰ ਦਾਗ ਨਹੀਂ ਲੱਗਣ ਦਿੱਤਾ ਪੱਗ ਨੂੰ, ਤੇ ਸਿੱਖ ਪੰਥ ਦੀ ਸਾਰੇ ਵਿਸ਼ਵ ਦੇ ਵਿੱਚ ਚੜ੍ਹਦੀ ਕਲਾ ਹੋਊਗੀ। ਅੱਛਾ ਦੋਸਤੋ, ਇੰਨੀਆਂ ਗੱਲਾਂ ਕਹਿੰਦੇ ਹੋਏ ਕਈ ਵਾਰੀ ਭਾਵੁਕ ਹੋ ਜਾਂਦਾ। ਜੇ ਵੀਡੀਓ ਵਧੀਆ ਚੰਗੀ ਲੱਗੇ, ਅੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਆਪਣਾ ਭਰਾ ਸਿੱਧੂ ਬਾਈ ਬਠਿੰਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ।